ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸ਼ਾ ਬੜਾ ਗੰਭੀਰ ਹੈ। ਜਿੰਨਾ ਕੁ ਮੇਰੇ ਕੋਲ ਨੌਲੇਜ ਹੈ, ਜਿੰਨਾ ਮੈਂ ਆਪਣੇ ਤਜਰਬੇ, ਐਕਸਪੀਰੀਅੰਸ ਤੋਂ ਸਿੱਖਿਆ ਜਾਂ ਜੋ ਸੰਸਕਾਰਾਂ ਚੋਂ ਮਿਲਿਆ, ਮੈਂ ਉਹ ਜ਼ਰੂਰ ਸ਼ੇਅਰ ਕਰਨਾ ਚਾਹਾਂਗਾ। ਗੁਰੂ ਨਾਨਕ ਸਾਹਿਬ ਨੇ ਜਦੋਂ ਸੁਧਾਰ ਦੀ ਲਹਿਰ ਚਲਾਈ, ਥੋੜ੍ਹੇ ਸ਼ਬਦਾਂ ਨਾਲ ਚਲਾਈ, ਥੋੜ੍ਹੇ ਏਰੀਏ 'ਚ ਚਲਾਈ, ਉਹ ਸਿਰਫ ਨਾ ਤਾਂ ਸਿੱਖੀ ਤੱਕ ਸੀਮਿਤ ਸੀਗੀ, ਨਾ ਉਹ ਪੰਜਾਬ ਤੱਕ ਸੀਮਿਤ ਸੀਗੀ, ਨਾ ਉਹ ਹਿੰਦੁਸਤਾਨ ਤੱਕ ਸੀਮਿਤ ਸੀ। ਉਹ ਬਹੁਤ ਵਾਈਡ ਸੀ, ਉਹ ਵਰਲਡ ਵਾਈਡ ਮੈਸੇਜ ਸੀਗਾ ਉਹਨਾਂ ਦਾ। ਇਹਦਾ ਬਾਅਦ ਚ ਡਿਵੀਜ਼ਨ ਹੁੰਦੇ ਗਏ ਕਿ ਜੀ ਇਹ ਧਰਮ ਹੈ, ਧਰਮ ਬਣਦੇ ਗਏ, ਉਹ ਧਰਮ ਦੇ ਵਿੱਚ ਵੀ ਕਈ ਗਰੁੱਪ ਬਣਦੇ ਗਏ, ਲੇਕਿਨ ਉਹਨਾਂ ਦਾ ਮੈਸੇਜ ਕਲੀਅਰ ਹੈ, ਉਹਨਾਂ ਦੇ ਪ੍ਰਿੰਸੀਪਲਸ ਕਲੀਅਰ ਹੈਗੇ। ਮੇਰਾ ਖਿਆਲ ਹੈ ਅਗਰ ਜੇ ਦੇਖਿਆ ਜਾਵੇ, ਜਿਹੜੇ ਨਾਨ ਕਮਿਊਨਿਟੀ ਤੋਂ ਹੈਗੇ ਜਿਹੜੇ, ਮਤਲਬ ਮੈਂ ਇੱਕ ਗੋਰੇ ਨਾਲ ਗੱਲ ਕਰ ਰਿਹਾ ਸੀ ਬਾਹਰ, ਉਹਨੇ ਮੈਨੂੰ 5 ਮਿੰਟ 'ਚ ਨੈੱਟ ਤੋਂ ਕੱਢ ਕੇ ਸਾਰਾ ਕੁਝ ਦੱਸਤਾ ਕਿ ਜੀ ਗੁਰੂ ਨਾਨਕ ਸਾਹਿਬ ਦੀ ਇਹ ਫਿਲਾਸਫੀ ਹੈ। ਮੈਨੂੰ ਹੈਰਾਨ ਹੋਇਆ, ਮੈਂ ਕਦੇ ਵੀ ਨਹੀਂ ਦੇਖੀ ਉਹ। ਜਿਹੜੇ ਉਹਨਾਂ ਟੌਪ 5 ਦੱਸੇ ਨਾ ਕਿ ਜੀ ਇਹ ਕਿਰਤ ਕਰਨਾ, ਵੰਡ ਛਕਣਾ, ਸਾਰੇ ਉਹਨੇ ਮੈਨੂੰ ਐਂ ਕਰਕੇ ਦਿਖਾ ਦਿੱਤੇ, ਜਦ ਕਿ ਉਹ ਟੋਟਲੀ ਅਨਅਵੇਅਰ ਸੀ। ਮੇਰੀ ਪੱਗ ਦੇਖ ਕੇ ਉਹਨੇ ਮੈਨੂੰ ਪੁੱਛਿਆ ਕੀ ਚੀਜ਼ ਹੈ ਤੁਸੀਂ, ਔਰ ਉਹਨੂੰ ਕੱਢ ਕੇ ਬੈਠ ਗਿਆ ਇੱਕਦਮ। ਜਿਹੜਾ ਕਮਿਊਨੀਕੇਸ਼ਨ ਹੈ ਬਹੁਤ ਵਾਸਟ ਹੋ ਗਿਆ ਅੱਜ ਕੱਲ੍ਹ, ਤੇ ਇਹਦੇ ਵਿੱਚ ਇਹ ਸਪਰੈਡ ਹੋਣਾ ਚਾਹੀਦਾ। ਦੂਜਾ, ਅੱਗੇ ਅੱਗੇ ਵਧੀਏ, ਗੁਰੂ ਨਾਨਕ ਸਾਹਿਬ ਤੋਂ ਅੱਗੇ ਵਧੀਏ। ਇਸ ਫਿਲਾਸਫੀ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਪੋਜ਼ਿਟਿਵ ਜਾਂ ਮੈਰਿਟ ਵਾਲੀ ਚੀਜ਼ ਹੈਗੀ ਹੈ ਕਿ ਸਾਇੰਸ ਨੂੰ ਕਿਤੇ ਵੀ ਇਹ ਫਿਲਾਸਫੀ ਕੰਟਰਾਡਿਕਟ ਨਹੀਂ ਕਰਦੀ, ਸਾਇੰਸ ਨੂੰ ਕਿਤੇ ਕੰਟਰਾਡਿਕਟ ਨਹੀਂ ਕਰਦੀ। ਇਹ ਮਿਥ ਨਹੀਂ ਹੈਗਾ, ਇਹ ਐਕਚੁਅਲ ਹੈਗਾ। ਜੋ ਉਹਨਾਂ ਨੇ ਕਿਹਾ ਉਹ ਐਕਚੁਅਲ ਹੈਗਾ, ਰਿਲੇਟਡ ਹੈਗਾ ਔਰ ਹਿਊਮਨ ਬੀਇੰਗ ਦੇ ਨਾਲ ਸੰਬੰਧਿਤ ਹੈਗਾ। ਇਹ ਬਹੁਤ ਇੰਪੋਰਟੈਂਟ ਐਂਡ ਵਾਈਟਲ ਹੈਗਾ ਇਹਨੂੰ ਸਮਝਣਾ ਕਿ ਉਹਨਾਂ ਨੇ ਉਹ ਚੀਜ਼ਾਂ ਕਹੀਆਂ ਜਿਹੜੀ ਸਾਇੰਸ ਨਾਲ ਮੇਲ ਖਾਂਦੀਆਂ ਅੱਜ ਵੀ। ਸ਼ਾਇਦ ਮੇਰਾ ਖਿਆਲ ਹੈ ਇੰਟਰਨੈਸ਼ਨਲ ਲੈਵਲ ਤੇ ਵੀ ਇਹਦੀ ਖੋਜ ਹੋ ਰਹੀ ਹੈ, ਖਾਸ ਕਰ USA ਦੇ ਵਿੱਚ, ਜਿਨ੍ਹਾਂ ਨੇ ਪੜ੍ਹਿਆ ਕਿ ਗੁਰੂ ਨਾਨਕ ਸਾਹਿਬ ਨੂੰ ਪਹਿਲਾਂ ਕਿੱਦਾਂ ਪਤਾ ਸੀਗਾ ਕਿ ਲੱਖ ਆਕਾਸੋ ਆਕਾਸ, ਧਰਤੀ ਪਰੇ ਹੋਰ ਪਰੇ। ਇਹ ਪਹਿਲਾਂ ਗੁਰੂ ਨਾਨਕ ਸਾਹਿਬ ਨੂੰ ਕਿੱਦਾਂ ਪਤਾ ਸੀ? ਉਸ ਟਾਈਮ ਸਾਇੰਸ ਇੰਨੀ ਡਿਵੈਲਪ ਨਹੀਂ ਸੀ ਹੋਈ। ਉਹ ਚੀਜ਼ਾਂ ਕਹਿ ਗਏ ਜਿਹੜੀ ਸਾਇੰਸ ਦੇ ਵਿੱਚ ਸਾਇੰਸ ਅੱਜ ਡਿਸਕਵਰ ਕਰ ਰਹੀ ਹੈ। ਤੇ ਇਹ ਜੀ ਚੀਜ਼ ਸਾਡਾ ਜਿਹੜਾ ਵਿਰਸਾ ਹੈ ਬਹੁਤ ਰਿਚ ਹੈਗਾ, ਬਹੁਤ ਰਿਚ ਹੈਗਾ, ਲੇਕਿਨ ਅਸੀਂ ਉਹਨੂੰ ਅੱਗੇ ਵਧਾਉਣ 'ਚ ਕਾਮਯਾਬ ਨਹੀਂ ਰਹੇ। ਅਸੀਂ ਆਪਣੇ ਉਹਨਾਂ 'ਚ ਜਿਹੜੇ ਸਿਆਸੀ ਡਿਵੀਜ਼ਨ ਸੀ, ਉਹਨਾਂ 'ਚ ਇਸ ਨੂੰ ਉਲਝਾ ਕੇ ਰੱਖ ਕੇ ਹੀ ਰਹਿ ਗਏ। ਮੈਂ ਇਹ ਨਹੀਂ ਕਹਿੰਦਾ ਕਿ ਨਹੀਂ ਕੰਮ ਹੋ ਰਿਹਾ, ਕੰਮ ਹੋ ਰਿਹਾ। ਅੱਜ ਅਸੀਂ ਬੈਠੇ ਹਾਂ ਤਾਂ ਇਹ ਵੀ ਤਾਂ ਪੋਜ਼ਿਟਿਵ ਵਾਲੇ ਥਿੰਕਰ ਬੈਠੇ ਆ ਸਾਰੇ, ਜਿਨ੍ਹਾਂ ਨੂੰ ਲੱਗਿਆ ਕਿ ਨਹੀਂ, ਕੁਝ ਚੀਜ਼ ਪੋਜ਼ਿਟਿਵ ਹੈਗੀ ਹੈ, ਕੁਝ ਨਹੀਂ, ਬਹੁਤ ਜ਼ਿਆਦਾ ਪੋਜ਼ਿਟਿਵ ਹੈਗੀ ਹੈ। ਤੇ ਇਹ ਨਹੀਂ ਕਿ ਸਾਰੇ ਹੀ ਆਪਾਂ ਨਿਰਾਸ਼ ਹੋ ਜਾਈਏ ਕਿ ਨਹੀਂ ਜੀ ਕੁਝ ਨਹੀਂ ਹੋ ਰਿਹਾ। ਬਹੁਤ ਕੁਝ ਹੋ ਰਿਹਾ ਦੇਸ਼ ਦੇ ਵਿੱਚ, ਬਹੁਤ ਲੋਕ ਸੇਵਾ 'ਚ ਆ ਰਹੇ ਹੈ। ਬਹੁਤ ਐਸੇ ਲੋਕ ਹੈ ਜਿਹੜੇ ਕਦੀ ਨਾਮ ਵੀ ਨਹੀਂ ਦੱਸਦੇ ਆਪਣੇ, ਉਹ ਸੇਵਾ ਦੇ ਵਿੱਚ ਦਾਨ ਕਰਦੇ ਆ। ਕਰੋਨਾ ਦੇ ਵੀ ਦੇਖਿਆ ਹੋਣਾ ਤੁਸੀਂ, ਬਹੁਤ ਲੋਕ ਅੱਗੇ ਆਏ, ਗੁਰੂ ਨਾਨਕ ਸਾਹਿਬ ਦੀ ਫਿਲਾਸਫੀ ਨੂੰ ਪੜ੍ਹ ਕੇ, ਸੁਣ ਕੇ, ਦੇਖ ਕੇ ਅੱਗੇ ਆਏ। ਤੇ ਇੱਕ ਸਾਡੀ ਇਸ ਫਿਲਾਸਫੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਸਭ ਤੋਂ ਨਵਾਂ, ਨਰੋਆ, youngest religion in the world ਹੈ।
ਨਵਾਂ ਨਰੋਆ youngest religion in the world। ਇਹ ਉਹੀ ਚੀਜ਼ ਜਿਹੜੀ ਸਾਇੰਸ ਨੂੰ ਕਿਤੇ ਵੀ ਕੰਟਰਾਡਿਕਟ ਨਹੀਂ ਕਰਦਾ, ਸਾਇੰਸ ਨੂੰ ਬਲਕਿ ਸਪੋਰਟ ਕਰਦਾ, ਹਿਊਮੈਨਿਟੀ ਨੂੰ ਸਪੋਰਟ ਕਰਦਾ, ਹਿਊਮਨ ਬੀਇੰਗ ਨੂੰ ਸਪੋਰਟ ਕਰਦਾ। ਤੇ ਅੱਗੇ ਜੇ ਆਪਾਂ ਇੰਟੈਲੈਕਟ, ਜਿਸ ਤਰ੍ਹਾਂ ਆਪਾਂ ਕਹਿੰਦੇ ਵਿਦਵਾਨਾਂ ਦਾ ਅੱਗੇ ਹੋਰ ਕਲੈਰਿਟੀ ਹੁੰਦੀ ਹੈ ਕਿ ਹਿਊਮਨ ਬੀਇੰਗ ਇੱਕ ਪ੍ਰਜਾਤੀ ਹੈ, ਹਿਊਮਨ ਬੀਇੰਗ ਇੱਕ ਪ੍ਰਜਾਤੀ ਹੈਗੀ, ਅਸੀਂ ਉਸ 'ਚ ਫਾਲ ਕਰਦੇ ਹਾਂ ਕਿ ਅਸੀਂ ਹਿਊਮਨ। ਬੀਇੰਗ ਹਿਊਮਨ ਸ਼ਬਦ ਉਹੀ ਹੈ, ਬੀਇੰਗ ਅੱਗੇ ਕਰਤਾ। ਬੀਇੰਗ ਹਿਊਮਨ ਬਹੁਤ ਵੱਡੀ ਮੁਸ਼ੱਕਤ ਕਰਨ ਦੀ ਜ਼ਰੂਰਤ ਹੈ। ਬੀਇੰਗ ਹਿਊਮਨ ਵਾਸਤੇ ਬਹੁਤ ਵੱਡੀ ਮੁਸ਼ੱਕਤ ਕਰਨ ਦੀ ਜ਼ਰੂਰਤ ਹੈ। ਸਾਡੇ ਜਿਹੜੇ ਕੰਮ, ਸਾਡਾ ਜਿਹੜਾ ਪਹਿਰਾਵਾ, ਜਿਹੜਾ ਸਾਡਾ ਬਿਹੇਵ ਲੋਕਾਂ ਦੇ ਨਾਲ ਹੈ, ਉਹ ਬਹੁਤ ਲਿਬਰਲ, ਟੋਲਰੈਂਟ ਹੋਣਾ ਬਹੁਤ ਜ਼ਰੂਰੀ ਹੈਗਾ। ਅੱਜ ਟੋਲਰੈਂਸ ਦੀ ਕਮੀ ਹੋ ਗਈ ਕਿਤੇ ਕਿਤੇ ਨਾ ਕਿਤੇ। ਛੋਟੀ ਚੀਜ਼ ਨੂੰ ਵੀ ਅਸੀਂ ਬਹੁਤ ਐਂਜ਼ਾਈਟੀ ਨਾਲ ਐਕਸਪ੍ਰੈਸ ਕਰਦੇ ਹਾਂ। ਉਸ ਤੋਂ ਸਾਨੂੰ ਥੋੜ੍ਹਾ ਜਿਹਾ ਆਪਣੇ ਆਪ ਨੂੰ ਇਸ ਤਰ੍ਹਾਂ ਸਮਝਣਾ ਪਏਗਾ। ਮੈਂ ਤੁਹਾਨੂੰ ਦੱਸਦਾ, ਗੁਰੂ ਨਾਨਕ ਸਾਹਿਬ ਦੀ ਫਿਲਾਸਫੀ ਉਸ ਨੂੰ ਬੰਦੇ ਨੂੰ ਸਮਝ ਆ ਜਾਏਗੀ ਜਦੋਂ ਬੰਦਾ ਵਰਲਡ ਦੇ ਵਿੱਚ ਦੇਖੇ ਸਾਰੇ ਹਿਊਮਨ ਬੀਇੰਗ ਹੈ ਔਰ ਉਹ ਆਇਡੈਂਟੀਟੀ ਤੋਂ ਨਾ ਪਛਾਣ ਨਾ ਕਰੇ ਕਿ ਜੀ ਇਹ ਉਹ ਹੈ ਨਾ, ਉਹਨੂੰ ਇਨਸਾਨ ਨਜ਼ਰ ਆਉਣ, ਉਹ ਇਨਸਾਨ ਹੀ ਦੇਖੇ। ਦੂਜਾ ਆਪਾਂ ਕਰਮ, ਜਿਹੜਾ ਕਰਮ ਗੁਰੂ ਨਾਨਕ ਸਾਹਿਬ ਨੇ ਬਹੁਤ ਸਟ੍ਰੈਸ ਦੇ ਕੇ ਜਿਹੜਾ ਕਰਮ ਹੈਗਾ, ਕਰਮ ਬਹੁਤ ਜ਼ਰੂਰੀ ਹੈ। ਕਰਮ ਜਿਹੜਾ ਹੈਗਾ ਉਹ ਧਰਮ ਨੂੰ ਰਿਪਲੇਸ ਨਹੀਂ ਕਰ ਸਕਦਾ, ਨਹੀਂ ਧਰਮ ਨੂੰ ਕਰ ਸਕਦਾ, ਧਰਮ ਨੂੰ ਰਿਪਲੇਸ ਨਹੀਂ ਕਰ ਸਕਦਾ। ਅਗਰ ਤੁਸੀਂ ਧਾਰਮਿਕ ਕੰਮ ਨਹੀਂ ਕਰਦੇ, ਨਹੀਂ ਕੰਮ ਨਹੀਂ ਚੱਲਣਾ। ਲੇਕਿਨ ਤੁਸੀਂ ਕੰਮ ਕਰ ਰਹੇ ਹੋ ਆਪਣਾ, ਤਾਂ ਧਾਰਮਿਕ ਤੁਹਾਨੂੰ ਕਿਹਾ ਜਾ ਸਕਦਾ। ਬੇਸ਼ੱਕ ਤੁਸੀਂ ਧਰਮ ਕਿਤੇ ਗੁਰਦੁਆਰੇ ਨਹੀਂ ਵੀ ਜਾ ਰਹੇ ਹੋ ਤਾਂ ਵੀ ਚੱਲ ਜਾਏਗਾ ਕੰਮ, ਲੇਕਿਨ ਕਰਮ ਤੁਸੀਂ ਕਰ ਰਹੇ ਹੋ ਆਪਣਾ, ਕਰਮ ਬਹੁਤ ਜ਼ਰੂਰੀ ਹੈਗਾ। ਇਹ ਜਿਹੜੀ ਚੀਜ਼ਾਂ ਹੈਗੀਆਂ ਹੈ ਨਾ, ਬਾਪੂ ਜੀ ਇਹਨੂੰ ਬਹੁਤ ਹੋਰ ਤਰੀਕੇ ਨਾਲ, ਵਧੀਆ ਤਰੀਕੇ ਨਾਲ ਦੱਸਣਗੇ, ਜਿਨ੍ਹਾਂ ਦੀ ਮੈਂ ਤਾਂ ਕਹਿੰਦਾ ਬੜੀ ਇੱਕ ਕਿਸਮ ਦੀ ਡਾਕਟਰੇਟ ਹੈ ਇਸ ਦੇ ਵਿੱਚ, ਮਿਸ਼ਨ ਦੇ ਵਿੱਚ। ਪਰ ਜਿੰਨਾ ਕੁ ਉਹਨਾਂ ਨਾਲ ਮੈਂ ਬੈਠ ਕੇ ਇੰਟਰੈਕਟ ਕੀਤਾ ਜਾਂ ਜਿੰਨਾ ਕੁ ਮੈਨੂੰ ਆਲਰੇਡੀ ਗਿਆਨ ਸੀਗਾ ਸਮਾਜ ਤੋਂ ਮਿਲਿਆ, ਉਹ ਮੈਂ ਬਾਪੂ ਜੀ ਨਾਲ ਵੀ ਕਈ ਵਾਰ ਅਸੀਂ ਸਵਾਲ ਵੀ ਕਰਦੇ ਹਾਂ ਬਾਪੂ ਜੀ ਨੂੰ ਵੀ ਇੱਦਾਂ ਕਿਉਂ, ਫਿਰ ਉਹ ਤਾਂ ਪੌਣਾ ਪੌਣਾ ਘੰਟਾ ਕਈ ਕਈ ਤਰਕ ਦਿੰਦੇ ਆ ਕਿ ਨਹੀਂ ਇਹ ਨਹੀਂ, ਇਹ ਫਿਰ ਸਾਨੂੰ ਸਮਝ ਆ ਜਾਂਦਾ ਨਹੀਂ ਯਾਰ ਵਾਕਈ ਇਹ ਤਰਕ ਕਿਤੇ ਮੈਚ ਕਰਦਾ ਹੈ, ਕੋਈ ਗੁਰਬਾਣੀ ਨਾਲ ਜੁੜਦਾ ਹੈ। ਤੇ ਇਹਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਨੇ ਕਦੇ ਨਹੀਂ ਕਿਹਾ ਕਿ ਜੀ ਮੈਂ ਸਿਰਫ ਇਹ ਮੈਸੇਜ ਸਿੱਖਾਂ ਵਾਸਤੇ ਹੀ ਹੈ ਜਾਂ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਉਹਨਾਂ ਵਾਸਤੇ। ਗੁਰੂ ਗ੍ਰੰਥ ਸਾਹਿਬ ਚਲੋ ਬਾਅਦ ਚ ਆਇਆ, ਲੇਕਿਨ ਉਸ ਤੋਂ ਪਹਿਲਾਂ ਉਹਨਾਂ ਨੇ ਇਹ ਕਦੇ ਨਹੀਂ ਕਿਹਾ। ਉਹਨਾਂ ਨੇ ਸਿਰਫ ਇਨਸਾਨੀਅਤ ਦਾ ਹੋਕਾ ਦਿੱਤਾ, ਉਹਨਾਂ ਨੇ ਐਨਵਾਇਰਮੈਂਟ ਨੂੰ ਬਚਾਉਣ ਦਾ ਹੋਕਾ ਦਿੱਤਾ, ਉਹਨਾਂ ਨੇ ਆਪਸੀ ਭਾਈਚਾਰੇ ਦਾ ਹੋਕਾ ਦਿੱਤਾ। ਉਹਨਾਂ ਨੇ ਕਦੇ ਨਹੀਂ ਕਿਹਾ ਤੁਸੀਂ ਬਾਰਡਰ ਬਣਾਓ, ਤੁਸੀਂ ਲਿਮਟਾਂ ਫਿਕਸ ਕਰੋ, ਕਦੇ ਨਹੀਂ ਕਿਹਾ ਉਹਨਾਂ ਨੇ। ਤੁਸੀਂ ਉਹ ਸਿੱਧੀ ਬੜੀ ਸਿੰਪਲ ਸਪਸ਼ਟ ਪਾਲਿਸੀ ਹੈਗੀ ਹੈ, ਬਹੁਤ ਵਧੀਆ ਫਿਲਾਸਫੀ ਹੈਗੀ ਹੈ। ਉਹ ਜਿਹਦੇ ਸਮਝ ਆ ਗਈ ਉਹ ਜ਼ਿੰਦਗੀ ਦਾ ਸਕੂਨ ਮਾਣ ਰਿਹਾ, ਜਿਹਦੇ ਸਮਝ ਨਹੀਂ ਆਈ ਉਹ ਵਿਚਾਰੇ ਜਿਸ ਤਰ੍ਹਾਂ ਕਨਫਿਊਜ਼ ਹੁੰਦੇ ਘੁੰਮ ਰਹੇ ਆ, ਉਹ ਘੁੰਮੀ ਜਾਂਦੇ ਆ। ਸਿਆਸਤ ਦੇ ਵਿੱਚ ਵੀ ਸਾਡੇ ਅਸੀਂ ਬਾਪੂ ਜੀ ਨਾਲ ਗੱਲ ਕਰ ਰਹੇ ਸੀ ਕਿ ਸਿਆਸਤ ਵਿੱਚ ਵੀ ਸਾਡਾ ਧਰਮ ਦਾ ਹੋਣਾ ਜ਼ਰੂਰੀ ਹੋਣਾ ਕਿ ਨਹੀਂ। ਕਹਿੰਦਾ ਨਹੀਂ ਹੋਣਾ ਚਾਹੀਦਾ। ਜੇ ਬੰਦਾ ਲੀਡਰ ਧਾਰਮਿਕ ਹੈਗਾ ਉਹ ਕਦੇ ਗਲਤ ਕੰਮ ਨਹੀਂ ਕਰੂਗਾ। ਲੀਡਰ ਅਗਰ ਧਾਰਮਿਕ ਹੈ, ਧਾਰਮਿਕ ਨਹੀਂ ਕਿਸ ਧਰਮ ਦਾ ਹੈ ਉਹ ਨਹੀਂ, ਧਾਰਮਿਕ ਹੈਗਾ, ਧਾਰਮਿਕ ਖਿਆਲਾਂ ਦਾ ਹੈਗਾ, ਉਹ ਐਥੀਕਲ ਹੈਗਾ, ਤਾਂ ਉਹ ਲੀਡਰ ਉਹੀ ਹੋਣਾ ਚਾਹੀਦਾ ਸਾਡਾ ਮਤਲਬ, ਨਾ ਕਿ ਸਾਡਾ ਜਿਹੜਾ ਪੋਲੀਟੀਕਲੀ ਹੋਵੇ ਉਹ ਨਾ ਹੋਵੇ, ਧਾਰਮਿਕ ਹੀ ਉਹ ਜ਼ਿਆਦਾ ਬੈਟਰ ਹੈ।
ਤੇ ਇਹ ਵੀ ਇੱਕ ਮੈਸੇਜ ਹੈਗਾ। ਜ਼ਿਆਦਾ ਵਿਚਾਰ ਸਾਡੇ ਮੇਰੇ ਤੋਂ ਬਹੁਤ ਮਤਲਬ ਇੰਟੈਲੈਕਟ ਜਿਹੜੇ ਹੈਗੇ ਬੈਠੇ, ਉਹ ਤੁਹਾਨੂੰ ਦੱਸਣਗੇ ਇਸ ਬਾਰੇ, ਤੇ ਮੈਂ ਇੰਨਾ ਹੀ ਸਮਾਂ ਲਵਾਂਗਾ ਕਿ ਆਲਰੇਡੀ ਅਸੀਂ ਅੱਧਾ ਪੌਣਾ ਘੰਟਾ ਲੇਟ ਹੋ ਗਏ ਹਾਂ। ਤੇ ਇੰਨਾ ਕਹਿਣ ਦੇ ਨਾਲ ਮੈਂ ਗੁਰੂ ਨਾਨਕ ਸਾਹਿਬ ਦੀ ਫਿਲਾਸਫੀ ਤੇ ਇਹ world the philosophy, best of best philosophy ਮੈਂ ਕਹਾਂਗਾ, ਔਰ ਇਹ ਸਾਇੰਸ ਨੂੰ ਕੰਟਰਾਡਿਕਟ ਨਹੀਂ ਕਰਦੀ ਔਰ ਸਾਰੀ ਹਿਊਮੈਨਿਟੀ ਦਾ ਇਹ ਹੋਕਾ ਦਿੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।